ਜੀ Sat Shri Akal ਜੀ ਸਾਰਿਆਂ ਨੂੰ। ਆਫਿਸ ਤੋਂ ਛੁੱਟੀ ਹੋ ਗਈ, ਪਰ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਅੱਜ। ਤੇ ਮੈਂ ਬਲਜਿੰਦਰ ਨੂੰ ਫੋਨ ਕੀਤਾ ਸੀਗਾ, ਮੈਂ ਕਿਹਾ ਵੀ ਅੱਜ ਗੁਲਗੁਲੇ ਬਣਾ ਲਈਏ। ਬਲਜਿੰਦਰ ਕਹਿੰਦੀ ਵੀ ਗੁੜ ਹੈ ਨਹੀਂਗਾ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਗੁੜ ਲੈ ਆਉਣਾ ਮੈਂ। ਤੇ ਕਹਿੰਦੀ ਵੀ ਲੈ ਆਇਆ ਆਉਂਦੇ ਹੋਏ ਗੁੜ। ਤੇ ਉਸ ਤੋਂ ਬਾਅਦ ਦੁਬਾਰਾ ਪੰਜ ਮਿੰਟ ਬਾਅਦ ਫੋਨ ਆ ਗਿਆ, ਕਹਿੰਦੀ ਬੱਚੇ ਕਹਿੰਦੇ ਹੁਣ ਬ੍ਰੈਡ ਪਕੌੜੇ ਵੀ ਖਾਣੇ ਆ, ਬ੍ਰੈਡ ਵੀ ਲੈ ਕੇ ਆਇਓ। ਹੁਣ ਜਾਣਾ ਮਾਰਕੀਟ, ਸਮਾਨ ਲੈ ਕੇ ਆਉਣਾ ਥੋੜ੍ਹਾ ਜਿਹਾ, ਤੇ ਜਾ ਕੇ ਬ੍ਰੈਡ ਪਕੌੜੇ ਖਾਂਦੇ ਆ। ਬਹੁਤ ਜ਼ਿਆਦਾ ਤੇਜ਼ ਮੀਂਹ ਆ, ਜਿੰਨਾ ਕਹਿੰਦਾ ਉਨਾ ਜ਼ਿਆਦਾ ਮੀਂਹ ਆ। ਦੇਖੋ ਸਾਰੇ ਬਹੁਤ ਜ਼ਿਆਦਾ ਮੌਸਮ ਵਧੀਆ ਹੋਇਆ ਹੋਇਆ। ਹਾਂਜੀ, ਦੇਖੋ ਕਿੰਨਾ ਵਧੀਆ ਮੌਸਮ ਹੋਇਆ ਹੋਇਆ ਅੱਜ ਇੱਥੇ, ਤੇ ਮੀਂਹ ਬਹੁਤ ਜ਼ਿਆਦਾ ਪੈ ਗਿਆ, ਪੂਰਾ ਬੱਦਲ ਘੁਲਿਆ, ਹਾਲੇ ਵੀ ਐਂ ਲੱਗਦਾ ਵੀ ਸਾਰੀ ਰਾਤ ਹਟਣਾ ਨਹੀਂ ਹੈਗਾ। ਇੱਥੇ ਦਾ ਮੌਸਮ ਵੈਸੇ ਹੀ ਪਹਾੜੀ ਏਰੀਆ ਵਾਂਗੂ ਹੋ ਜਾਂਦਾ, ਕਿਉਂਕਿ ਦਰਖਤ ਹੀ ਬਹੁਤ ਆ। ਘੱਟੋ ਘੱਟ ਛੇ ਸੱਤ ਲੱਖ ਦਰਖਤ ਆ ਇੱਥੇ ਘੱਟੋ ਘੱਟ ਪੂਰੇ, ਮੰਨ ਲਓ ਕਿ ਆਰ ਸੀ ਐਫ ਦਾ ਜਿੰਨਾ ਵੀ ਏਰੀਆ, ਗਿਆਰਾਂ ਸੌ ਅਠੱਤਰ ਏਕੜ ਜਗ੍ਹਾ ਹੈ, ਗਿਆਰਾਂ ਸੌ ਅਠੱਤਰ ਕਿੱਲੇ, ਤੇ ਛੇ ਸੱਤ ਲੱਖ ਦਰਖਤ ਆ। ਉਹਦੇ ਕਰਕੇ ਮੌਸਮ ਕੁਝ ਜ਼ਿਆਦਾ ਹੀ ਵਧੀਆ ਹੋ ਜਾਂਦਾ ਇੱਥੇ। ਬਾਰਿਸ਼ ਪੈ ਜੇ ਤਾਂ ਫਿਰ ਤਾਂ ਕਹਿਣਾ ਹੀ ਕੀ ਨੇ, ਪਹਾੜੀ ਏਰੀਆ ਵਾਂਗੂ ਹੀ ਲੱਗਦਾ। ਦੇਖੋ ਹੁਣ ਸਾਹਮਣੇ ਦੇਖ ਕੇ ਲੱਗ ਜਾਊਗਾ ਹਿੱਲ ਸਟੇਸ਼ਨ ਤੇ ਕਿਤੇ ਘੁੰਮ ਰਹੇ ਹੁੰਦੇ ਆਪਾਂ। ਤਾਂ ਮੈਂ ਗੱਡੀ ਦੇ ਸ਼ੀਸ਼ੇ ਵਿੱਚ ਦਿਖ ਰਿਹਾ ਤੁਹਾਨੂੰ, ਜੇ ਬਾਹਰ ਹੋਵਾਂ ਤਾਂ ਹੋਰ ਵੀ ਵਧੀਆ ਲੱਗਦਾ ਮੌਸਮ। ਉੱਥੇ ਦੁਕਾਨ ਤੇ ਰੁਕੂੰਗਾ ਨਾ ਸਮਾਨ ਲੈਣ, ਉੱਥੇ ਦਿਖਾਊਂਗਾ ਬਾਕੀ ਨਜ਼ਾਰੇ ਨਾਲ ਦੁਆਲੇ ਦੇ। ਜੀ ਘਰੇ ਪਹੁੰਚ ਗਿਆ ਮੈਂ, ਤੇ ਕੱਢੋ ਸਮਾਨ ਪਿੱਛੇ ਪਿਆ ਗੱਡੀ 'ਚ। ਉਧਰ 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 ਖੋਲੋ ਦੂਜੀ ਸਾਈਡ ਤੋਂ, ਪਿੱਛੇ ਮੈਨੂੰ ਪਿਛਲੀ ਸੀਟ ਤੇ ਕਦੋਂ ਮਹਾਵੀਰ ਜੀ।
ਚੱਲਿਆ।
ਆਉਂਦਿਆਂ ਨੂੰ ਚਾਹ ਬਣੀ ਜਾਂਦੀ ਆ। ਮੀਂਹ ਦੇ ਮੌਸਮ 'ਚ ਆਉਂਦੇ ਸਾਰ ਚਾਹ ਮਿਲ ਜੇ, ਹੋਰ ਕੀ ਚਾਹੀਦਾ ਹੁੰਦਾ ਬੰਦੇ ਨੂੰ, ਹਨਾ। ਬਲਜਿੰਦਰ ਚਾਹ ਧਰੀ ਬੈਠੀ ਆ ਤੇ ਗੁਲਗੁਲਿਆਂ ਵਾਸਤੇ ਤਿਆਰੀ ਖਿੱਚੀ ਬੈਠੀ ਆ ਪੂਰੀ। ਉਹ ਜੀ ਗੁੜ ਭਿਉਂਦਾ, ਤੇ ਬਾਕੀ ਆਲੂ ਉਬਾਲ ਲਏ ਬ੍ਰੈਡ ਪਕੌੜਿਆਂ 'ਚ ਪਾਉਣ ਲਈ। ਬਲਜਿੰਦਰ ਆਲੂ ਛਿੱਲ ਰਹੀ ਹੈਗੀ, ਚਾਹ ਪੀਂਦੀ ਨਹੀਂ ਹੈਗੀ ਇਹ, ਕੌਫੀ ਪੀਂਦੀ ਹੈ ਸਿਰਫ ਦੋ ਟਾਈਮ, ਉਹ ਵੀ ਫਿੱਕੀ, ਕਿਉਂਕਿ ਮਿੱਠੇ ਨਾਲ ਭਾਰ ਜ਼ਿਆਦਾ ਵੱਧਦਾ। ਤੇ ਮੈਂ ਦੋ ਟਾਈਮ ਘਰੇ ਚਾਹ ਪੀਂਦਾ ਹੁੰਦਾ, ਇੱਕ ਟਾਈਮ ਜੇ ਦਫ਼ਤਰ ਟਾਈਮ ਹੋਵੇ ਤਾਂ ਪੀ ਲਈਦੀ ਆ, ਨਹੀਂ ਰਹਿ ਜਾਂਦੀ ਹੈਗੀ ਗਿਆਰਾਂ ਕੁ ਵਜੇ। ਤੇ ਗੁੜ ਘੁਲ ਗਿਆ, ਆਲੂ ਵੀ ਤਿਆਰ ਹੀ ਆ ਤਕਰੀਬਨ। ਹਰੀਆਂ ਮਿਰਚਾਂ ਪਾਵਾਂਗੇ ਵਿੱਚ ਇਹਦੇ, ਤੇ ਸੌਸ ਵਗੈਰਾ ਪਾ ਕੇ ਵਧੀਆ ਭਰ ਕੇ ਬਣਾਵਾਂਗੇ ਬ੍ਰੈਡ।
ਉਹ ਤਾਂ ਬ੍ਰੈਡ ਰੋਲ ਮੰਗਦੇ ਆ
ਬ੍ਰੈਡ ਰੋਲ ਉਹ ਕਿਵੇਂ ਬਣਨਗੇ?
ਨਿਆਣੇ।
ਆਉਂਦੇ ਬਣਾਉਣੇ?
ਬ੍ਰੈਡ ਰੋਲ
ਉਹ ਬਣਾ ਦਿਓ ਫਿਰ, ਹੋਰ ਕੀ ਆ। ਬ੍ਰੈਡ ਰੋਲ ਹੀ ਬਣਨਗੇ ਹੁਣ ਸਾਰੇ ਫਿਰ।
ਉਹ ਮੰਗਦੇ ਆ, ਉਹਨਾਂ ਨੂੰ ਬਣਾਉਣੇ ਆ।
ਨਹੀਂ ਬਣਨੇ ਕਿਵੇਂ ਉਹਨਾਂ ਨੂੰ ਉਹ ਵਿੱਚ ਮਿਕਸ ਕਰਕੇ। ਬਲਜਿੰਦਰ ਪੁਦੀਨਾ ਤੋੜਨ ਗਈ ਆ, ਨਾਲ ਆਪਣੇ ਗੁਆਂਢੀ ਨੇ ਸੀ ਕੁਆਟਰ ਵਾਲੇ, ਇਹਨਾਂ ਦੇ ਵਧੀਆ ਹੋ ਜਾਂਦਾ। ਹਾਂਜੀ, ਬੇਸਣ ਲਿਆਉਣਾ ਭੁੱਲ ਗਿਆ ਸੀ, ਹੁਣ ਚੱਲਾਂ ਮੈਂ ਬੇਸਣ ਲੈਣ। ਇੱਥੋਂ ਪਿੱਛੇ ਮਿਲ ਜਾਂਦਾ, ਦੋ ਲੈਣਾ ਛੱਡ ਕੇ ਪਿੱਛੇ ਕੁਆਟਰ ਦੇ ਬੜੀ ਛੋਟੀ ਜਿਹੀ ਮਾਰਕੀਟ ਬਣੀ ਹੈ, ਦੋ ਕੁ ਦੁਕਾਨਾਂ ਨੇ, ਉੱਥੋਂ ਮਿਲ ਜੂਗਾ। ਹੁਣ ਦੇਖੋ ਪਾਣੀ ਬਹੁਤ ਜ਼ਿਆਦਾ ਖੜ ਗਿਆ, ਮੀਂਹ ਚੰਗਾ ਪਿਆ ਅੱਜ, ਮੌਸਮ ਪੂਰਾ ਸ਼ਾਨਦਾਰ ਹੋ ਜਾਂਦਾ ਇੱਥੇ ਦਾ, ਜਿਵੇਂ ਪਹਿਲਾਂ ਗੱਲ ਕਰ ਰਿਹਾ ਸੀ ਮੈਂ। ਹਾਂਜੀ, ਮਟੀਰੀਅਲ ਤਿਆਰ ਹੋਈ ਜਾਂਦਾ ਸਾਰਾ, ਆਹ ਤਾਂ ਤਿਆਰ ਹੀ ਆ, ਬਸ ਤੇਲ ਹੀ ਗਰਮ ਹੋ ਰਿਹਾ ਆ। ਝੱਗ ਜੀ ਮਰ ਜੇ ਜਦੀ ਪੈ ਜਾਣੇ ਆ ਗੁਲਗੁਲੇ, ਮਿਲ ਜਾਣੇ ਦਸ ਮਿੰਟ ਤੱਕ। ਬਾਕੀ ਇੱਧਰ ਚਟਨੀ ਬਣਾ ਲਈ ਪੁਦੀਨੇ ਦੀ। ਇਹ ਸਾਈਡਾਂ ਕੱਟਣੀਆਂ ਪੈਂਦੀਆਂ ਹੁੰਦੀਆਂ ਨੇ ਬ੍ਰੈਡਾਂ ਦੀਆਂ ਫਿਰ ਉਹ 'ਚ?
ਆਹ ਕੱਟ ਦੋ, ਇੰਨੀ ਹੈਗਾ।
ਕੱਟਦੀ ਆ ਸਾਈਡਾਂ?
ਕੱਟੋ ਤਾਂ ਇੰਨੀ ਹੈਗਾ।
ਲੈ ਫੜਾਓ, ਕੱਟ ਦਿੰਦਾ ਮੈਂ। ਹਾਂਜੀ, ਆਹ ਸਾਈਡਾਂ ਕੱਟ ਰਹੀ ਮੈਂ ਬ੍ਰੈਡਾਂ ਦੀਆਂ, ਹੁਣ ਇਹਨਾਂ ਦੀ ਕਟਿੰਗ ਕਰ ਦਿੰਦੇ ਹੈਗੇ। ਮੈਨੂੰ ਤਾਂ ਪਤਾ ਨਹੀਂ ਕਿਵੇਂ ਬਣਦੇ ਆ, ਇਹਨਾਂ ਨੂੰ ਨਹੀਂ ਪਤਾ। ਇਹ ਗ੍ਰਾਈਂਡ ਕਰਨੇ ਹੁਣ
ਚੂਰਨ ਬਣਾਉਣਾ, ਪਾਊਡਰ ਬਣਾਉਣਾ ਇਹਦਾ।
ਵਿੱਚ ਪੈ ਜੂਗਾ ਇਹ ਵੀ?
ਵਿੱਚ ਨਹੀਂ ਪਾਉਣਾ, ਇਹ ਲਾ ਲਾ ਕੇ ਵਿੱਚ ਵਿੱਚ ਪਾਉਣੇ ਆ।
ਅੱਛਾ, ਹਣੇ ਕਦੇ ਕਦੇ ਚਮਚੇ ਨਾਲ ਪਾਉਣੇ ਹੁੰਦੇ ਹੋਗੇ।
ਮੈਂ ਤਾਂ ਹੱਥ ਨਾਲ ਹੀ ਪਾਉਣੀ ਆ, ਚਮਚੇ ਨਾਲ ਚਮਚੇ ਨਾਲ ਲੈਂਦੇ ਨਹੀਂ।
ਔਰ ਰੁਪਿੰਦਰ ਪਾਉਂਦੇ ਹੁੰਦੇ ਚਮਚੇ ਨਾਲ, ਹਨਾ?
ਹਾਂ,
ਲਓ ਜੀ, ਗੁਲਗੁਲੇ ਬਣ ਗਏ ਤਕਰੀਬਨ। ਦੋ ਦਿਨ ਚੱਲਣਗੇ ਹੁਣ ਸਾਡੇ ਇਹ, ਕੱਲ੍ਹ ਤੱਕ ਖਾਵਾਂਗੇ ਇਹਨਾਂ ਨੂੰ। ਠੰਡੇ ਹੋਏ ਉਦੋਂ ਵੀ ਜ਼ਿਆਦਾ ਸਵਾਦ ਲੱਗਦੇ ਹੈਗੇ।
ਇਹ ਦੋ ਕੁ ਬਣਾਉਂਗੀ ਬ੍ਰੈਡ ਪਕੌੜਾ,
ਹੂੰ
ਦੋ ਕੁ ਬ੍ਰੈਡ ਪਕੌੜਾ ਬਣਾਉਂਗੀ, ਦੋ ਕੁ ਬ੍ਰੈਡ ਰੋਲ ਬਣਾਉਂਗੀ, ਬਸ
ਕੱਲੇ ਬ੍ਰੈਡ ਵੀ, ਬ੍ਰੈਡ ਪਕੌੜੇ ਤੇ ਬ੍ਰੈਡ ਰੋਲ ਹੈ।
ਦੋ ਦੋ ਕੇ ਬਣਾਉਂਗੀ, ਬਾਲੇ ਨਹੀਂ ਬਣਾ ਕੇ ਰੱਖ।
ਫਿਰ ਦੋ ਪੈਕਟ ਮੰਗਾ ਲੈਣੇ ਸੀਗੇ ਬ੍ਰੈਡ ਦੇ।
ਕੀ ਚੀਜ਼ ਦੇ
ਮੈਂ ਪੁੱਛਿਆ ਤਾਂ ਸੀਗਾ, ਮੈਂ ਕਿਹਾ ਇੱਕ ਚਾਹੀਦਾ ਕਿ ਦੋ ਚਾਹੀਦੇ ਪੈਕਟ।
ਸਰ ਜਾਣਾ, ਸਰ ਜਾਣਾ, ਸਵਾਦ ਨੂੰ ਖਾਣੇ ਕਿਹੜਾ ਰੱਜਣਾ।
ਮੈਂ ਕਰਤਾ ਇਹ
ਉਹ ਉਹਨੇ ਕੁ ਬਣਾ ਲੈਣੇ ਬ੍ਰੈਡ ਰੋਲ।
ਉਹ ਬੜੀ ਛੇਤੀ ਬਣ ਗਈ ਸੀ ਪਹਿਲਾਂ ਵਾਲੇ।
ਮੈਂ ਗੈਸ ਘੱਟ ਕਰਤਾ ਸੀਗਾ, ਹੁਣ
ਤੇਜ਼ ਕਰੋ ਮਾੜਾ ਕਰਤਾ।
ਕਰਤਾ।
ਮੰਮੀ ਨੂੰ ਦੇ ਆਉਂਦੇ ਆ ਪਹਿਲਾਂ। ਆ ਲਓ ਗੁਲਗੁਲੇ ਨਰਮਾ,
ਕਰੜੇ ਨੇ।
ਥੋੜਾ ਟਾਈਮ ਰੁਕ ਕੇ ਨਰਮ ਹੋਣਗੇ, ਹਾਲੇ ਤਾਂ ਤਾਜ਼ੇ ਤਾਜ਼ੇ ਕੱਢੇ ਆ ਨਾ,
ਕੱਲ ਨੂੰ ਖਾਣ ਕੇ ਵਧੀਆ ਹੋਣਗੇ।
ਕੱਲ ਨੂੰ ਪੂਰੇ ਨਰਮ ਹੋ ਜਾਣੇ। ਹਾਂ,
ਠੰਡੇ ਹੋਏ ਪੋਲੇ ਹੋ ਜਾਂਦੇ ਨੇ।
ਦੋ ਮਿੰਟ ਠਹਿਰ ਕੇ ਖਾ ਲਿਓ, ਪੰਜ ਦਸ ਮਿੰਟ ਰੁਕ ਕੇ ਖਾ ਲਿਓ।
ਹੈਂ? ਹਾਂ। ਇਹ ਜਵਾਕ ਗੁਲਗੁਲੇ ਮੰਗਦੇ ਨੇ, ਮੀਂਹ ਨਹੀਂ ਪੈਣ ਦਿੰਦੇ।
ਹੂੰ ਪੋਲੇ ਹੈਗੇ ਆ ਇਹ, ਹੈਂ।
ਆਹ ਕੁੰਜੇ ਜੇ ਕਰੜੇ ਨੇ।
ਇਹ ਤਾਂ ਕੈੜੇ ਹੀ ਰਹਿਣਗੇ ਸਾਈਡ ਤੋਂ, ਜਿਹੜੇ ਮਾੜੇ ਮੋਟੇ ਮੱਚ ਜਾਂਦੇ ਆ ਥੋੜੀ ਪੋਲੇ ਹੋਣਗੇ। ਮਾੜੇ ਮੋਟੇ ਤਾਂ ਕੈੜੇ ਰਹਿੰਦੇ ਹੁੰਦੇ ਆ ਇਹ, ਨਹੀਂ ਫਿਰ ਕੱਚੇ ਕੱਢਣੇ ਪੈਣੇ ਆ।
ਜਵਾਕ ਕਹਿੰਦੇ ਪਕਾਓ, ਮੀਂਹ ਪੈ ਗਿਆ।
ਹੋਰ ਬ੍ਰੈਡ ਪਕੌੜਾ ਹੀ ਬਣਾਓ ਕਹਿੰਦੇ, ਉਹਦਾ ਮੌਕਾ ਹੀ ਭਾਲਦੇ ਆ।
ਬਾਹਲਾ ਰੋਜ਼ ਹੀ ਭਾਲਦੇ ਉਹ ਤਾਂ।
ਜਵਾਕਾਂ ਨੂੰ ਹੁੰਦਾ ਹੀ ਆ, ਮਿਹਰ ਨੂੰ ਹੀ ਬਾਹਲਾ ਰਹਿੰਦਾ ਇਹ ਜਿਹੀਆਂ ਚੀਜ਼ਾਂ ਦਾ।
ਹੂੰ ਹੂੰ
ਵਧੀਆ ਬਣ ਗਿਆ, ਮਿੱਠਾ ਪੂਰਾ ਵਧੀਆ।
ਪੂਰੇ ਨਰਮ ਬਣੇ ਹੋਇਆ,
ਹੂੰ ਆਹ ਤਾਂ ਫਿਰ ਕੈੜਾ ਰਹਿੰਦਾ ਹੁੰਦਾ, ਕਨਾਰੀ ਤਾਂ ਜਿਹੜੀ ਮੱਚ ਜਾਂਦੀ ਹੈ, ਇੰਨਾ ਕੁ ਤਾਂ ਹੁੰਦਾ ਹੀ ਆ। ਹੂੰ
ਖਤਮ ਹੋ ਗਿਆ ਸਾਰਾ ਪਹਿਲਾ ਪੂਰਾ।
ਜਿਹੜਾ ਪਹਿਲਾ ਪੂਰ ਬਣਿਆ ਉਹਦਾ ਨਿਬੇੜਤਾ, ਦੂਜਾ ਚੱਲ ਰਿਹਾ।
ਗੁਲਗੁਲੇ ਸਵਾਦ ਬਹੁਤ ਬਣੇ ਆ ਇਹਦੇ ਆਹ ਵਾਰੀ,
ਮਿੱਠਾ ਬਹੁਤ ਸਹੀ ਪਿਆ ਨਾ।
ਤੇ ਮਿੱਠਾ ਵੀ ਸਹੀ ਹੈ, ਪੂਰੇ ਨਰਮ।
ਇਹ ਹੁਣੀ ਹੁਣੀ ਖਾ ਲਾਂਗੇ ਆਪਾਂ, ਮੁੜ ਕੇ ਤਾਂ ਖਾ ਨਹੀਂ ਹੋਣੇ ਹੈਗੇ, ਰੱਜ ਜਾਣਾ ਪਹਿਲਾਂ ਹੀ ਬਣਾਉਂਦੇ ਬਣਾਉਂਦੇ ਆਪਾਂ। ਹੂੰ ਫਿਰ ਬ੍ਰੈਡ ਵਾਲੇ ਪਾਸੇ ਹੋ ਜਾਂਗੇ। ਇਹ ਕੱਲ੍ਹ ਨੂੰ ਖਾ ਹੋਣੇ ਬਾਕੀ ਦੇ ਬਚੇ ਇਹ।
ਬ੍ਰੈਡ ਪਕੌੜੇ ਬਣਾਉਣੇ ਨੇ, ਦੋ ਪੀਸ ਬਣਾਉਣੇ ਆ
ਹੂੰ ਬਣਾਉਣਾ ਦੋ ਹੀ ਬਣਾਉਣੇ, ਕਿਹਦੇ ਵਾਸਤੇ?
ਇੱਕ ਇੱਕ ਸਾਰਿਆਂ ਨੂੰ।
ਹਾਂਜੀ, ਦੂਜਾ ਮਟੀਰੀਅਲ ਲੱਗਾ ਤਿਆਰ ਹੁਣ।
ਇਹ ਚਿੱਟੇ ਬ੍ਰੈਡ ਚਾਹੀਦੇ, ਤੁਸੀਂ ਬਰਾਊਨ ਬ੍ਰੈਡ ਲੈ ਕੇ ਆਏ ਆ,
ਹੂੰ ਮੈਂ ਪੁੱਛਿਆ ਤਾਂ ਸੀਗਾ
ਮੈਨੂੰ ਕੀ ਪਤਾ ਸੀਗਾ
ਕਿ ਵੀ ਆਹ ਬਣਾਉਣਾ।
ਵੀ ਉਹਨੂੰ ਇੰਨਾ ਪਤਾ ਨਹੀਂ ਹੈਗਾ।
ਹੂੰ ਹੈ ਵੀ ਕੈੜੇ ਜਿਹੇ ਪਏ ਨੇ ਇਹ।
ਦੇ
ਠੀਕ ਆ। ਅੱਛਾ, ਨਰਮ ਕਰਕੇ ਵਿੱਚ ਮਟੀਰੀਅਲ ਭਰ ਲੈਣਾ ਦੇ ਆਲੂ ਹੈ,
ਆਲੂ ਪਾ ਤਾ ਵਿੱਚ।
ਤੇ ਆਹ ਇਹ ਉੱਪਰ ਲੱਗੂ ਇਹਨਾਂ ਦੇ, ਕ੍ਰਿਸਪੀ ਬਣਨਗੇ ਇਹਦੇ ਨਾਲ।
ਹਾਂ,
ਅੱਛਾ, ਜਿਹੜਾ ਗ੍ਰਾਈਂਡ ਕੀਤਾ ਸੀਗਾ ਇਹ ਉੱਪਰ ਲੱਗ ਜੂਗਾ ਹੈ।
ਤੇ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ, ਸਾਰੇ ਹੀ ਬਣਾਉਂਦੇ ਆ।
ਠੀਕ। ਮੈਨੂੰ ਇੰਨਾ ਪਤਾ ਸੀ ਇਹਦੇ ਬਾਰੇ, ਮੈਂ ਆਪਦੀ ਜਾਣਕਾਰੀ ਲਈ ਪੁੱਛ ਰਿਹਾ।
ਤੁਸੀਂ ਕਿਹੜੇ ਬਣਾਉਣੇ ਆ?
ਕਦੇ ਬਣਾਉਣੇ ਪੈ ਸਕਦੇ ਹੈਗੇ,
ਜਨਾਨੀਆਂ ਬਣਾਉਂਦੀਆਂ, ਇਹਨਾਂ ਨੂੰ ਸਭ ਨੂੰ ਪਤਾ,
ਬੰਦੇ ਬਹੁਤ ਬਣਾਉਂਦੇ ਆ YouTube ਤੇ।
ਉਹਨਾਂ ਨੂੰ ਵੀ ਪਤਾ।
ਮੈਨੂੰ ਇੰਨਾ ਪਤਾ ਸੀ, ਮੈਂ ਵੀ ਬੰਦਾ, ਮੈਨੂੰ ਬਣਾਉਣੇ ਪੈ ਸਕਦੇ ਨੇ। ਕਈ ਵਾਰ ਤਾਂ ਰੈਸਿਪੀ ਬਣਾਉਣਾ ਹੀ ਹੁੰਦਾ ਮੈਂ, ਸਬਜ਼ੀ ਸੁਬਜ਼ੀ।
ਲਓ ਜੀ, ਗੁਲਗੁਲੇ ਬਣ ਗਏ, ਗੁਲਗੁਲਿਆਂ ਦਾ ਕੰਮ ਖਤਮ ਹੋ ਗਿਆ। ਗੁਲਗੁਲੇ ਬਣਾ ਲਏ ਇੰਨੇ ਕੁ ਵੀ ਇਹ ਕੱਲ ਨੂੰ ਵੀ ਖਾਧੇ ਜਾਣ, ਠੰਡੇ ਸਵਾਦ ਲੱਗਦੇ ਆ। ਜਿਹੜੇ ਪਕੌੜੇ
ਮੈਨੂੰ ਤਾਂ ਪਰਸੋਂ ਤੱਕ ਖਾਧੇ ਜਾਣਗੇ ਜੇ ਕਿਤੇ ਸਬਰ ਨਾਲ ਖਾਈਏ।
ਜਿਹੜੇ ਪਕੌੜੇ ਹੁੰਦੇ ਨੇ ਇਹ ਠੰਡੇ ਸਵਾਦ ਨਹੀਂ ਲੱਗਦੇ, ਤਾਂ ਕਰਕੇ ਪਕੌੜੇ ਮੈਂ ਘੱਟ ਹੀ ਬਣਾਉਂਗੀ। ਬੱਚੇ ਬੱਚਾ ਪੰਗਾ ਲੈ ਕੇ ਬਹਿ ਗਏ, ਪਹਿਲੀ ਵਾਰੀ ਬਣਾਉਣ ਲੱਗੇ ਆ ਇਹ, ਹੁਣ ਬਣਾ ਕੇ ਦੇ ਦਾਂਗੇ। ਦੋ ਕੁ ਬਣਾਵਾਂਗੇ bread pakora,
ਕਹਿੰਦੇ ਕੀ ਇਹਨਾਂ ਨੂੰ?
Bread roll.
Bread roll
Roll ਬਣ ਗਏ ਸੀਗੇ ਤੇ ਨਾਲ ਹੀ ਨਾਲ ਭਾਂਡੇ ਕੱਢਤੇ, ਕਿਉਂਕਿ ਫਿਰ ਬਾਹਲਾ ਗਾਹ ਜਿਹਾ ਪੈ ਜਾਊਗਾ, ਕਿਉਂਕਿ ਬ੍ਰੈਡ ਪਕੌੜਾ ਬਣਾਉਣ ਨੂੰ ਫਿਰ ਮੈਂ ਸਟਾਰਟ ਵੀ ਕਰਨਾ ਰਹਿ ਸਾਹਿਬ ਦਾ ਟਾਈਮ ਹੋ ਗਿਆ ਤੇ ਅੱਜ ਮੈਂ ਲੇਟ ਹੋ ਗਈ ਥੋੜਾ ਜਿਹਾ, ਇੱਧਰ ਲੱਗ ਗਈ। ਮੈਂ ਤਾਂ ਪੰਜ ਵਜੇ ਦੀ ਲੱਗੀ ਹੋਈ ਆ, ਟਾਈਮ ਹੋ ਗਿਆ ਸੱਤ ਵੱਜ ਗਏ। ਪਹਿਲਾਂ ਆਲੂ ਉਲੂ ਵਾਲੇ ਤੇ ਚਟਨੀ ਬਣਾਈ, ਫਿਰ ਆਟਾ ਘੋਲਿਆ ਗੁਲਗੁਲਿਆਂ ਦਾ, ਗੁੜ ਭਿਉਂਤਾ, ਬ੍ਰੈਡ ਰੋਲ ਬਣਾਏ ਤੇ ਹੁਣ ਬਣਾਵਾਂਗੇ ਬ੍ਰੈਡ ਪਕੌੜਾ। ਲੈਣਾ ਕੱਢ ਦੋ, ਕੱਢ ਦੋ, ਹਾਂ ਸਟਾਰਟ ਹੋ ਜਾਣੇ ਆ।
ਆਹ ਬਣ ਗਏ, ਤਿੰਨੇ ਹੀ ਬਣ ਗਏ। ਚਲੋ ਬ੍ਰੈਡ ਪਕੌੜਿਆਂ ਦਾ ਆ ਗਿਆ ਟਾਈਮ। ਬ੍ਰੈਡ ਪਕੌੜੇ ਬਣਨੇ ਆ ਕਿ ਦੋ ਚਾਰ ਕੁ ਪੀਸ ਸੀ, ਥੋੜਾ ਜਿਹਾ ਮਟੀਰੀਅਲ ਬਣਾਇਆ। ਦੇਖੋ ਬੇਸਣ ਤੇ ਦੂਜੀ ਤਰ੍ਹਾਂ ਕੱਟਣੇ ਸੀ ਯਾਰ ਇਹ ਟੇਢੇ,
ਪਹਿਲਾਂ ਹੀ ਕੱਟ ਦੇਣੇ ਨੇ, ਆਈ
ਚਾਰ ਚਾਰ ਪੀਸ ਕਰਨੇ ਆ।
ਆਈ ਕੱਟ ਦੇਣੇ ਆ।
ਫਿਰ ਮੁੱਕ ਜਾਣਾ ਮਟੀਰੀਅਲ ਆਪਣਾ ਮੈਨੂੰ ਲੱਗਦਾ ਫਿਰ।
ਕਿਹੜੇ ਮਟੀਰੀਅਲ ਮੁੱਕ ਜਾਣਾ?
ਆਹੋ ਬੇਸਣ
ਨਹੀਂ ਮੁੱਕਦਾ,
ਹੂੰ
ਨਹੀਂ ਮੁੱਕਦਾ।
ਮੈਂ ਦੋ ਹੀ ਪੀਸ ਇਹਦੇ ਚਾਰ ਚਾਰ ਬਣਨੇ, ਇੰਨਾ ਹੀ ਆ, ਇੱਕ ਉਹ ਹੋਰ ਆ।
ਬਸ ਟੇਸਟ ਵਾਸ ਵਾਸਤੇ ਹੀ, ਬਿਮਾਰ ਥੋੜੀ ਹੋਣਾ ਖਾ ਖਾ ਕੇ, ਇਹਨਾਂ ਕੋਈ ਖਾਦਾ ਨਹੀਂ ਜਾਣਾ।
ਠੀਕ ਆ ਠੀਕ ਆ,
ਟੇਸਟ ਕਰ ਲਓ ਬਸ।
ਇਹ ਤਾਂ ਵੱਧ ਚਾਹੀਦੇ ਜੀ ਟੇਸਟ ਕਰਨ ਨੂੰ।
ਇਹ ਠੰਡੇ ਹੋਏ ਕੱਲ ਨੂੰ ਸਵਾਦ ਨਹੀਂ ਲੱਗਣਗੇ, ਬਚ ਜਾਂਦੇ ਨਾਲੇ ਚੀਜ਼ ਵੇਸਟ। ਉਹ ਕੀ ਕਹਿੰਦੇ ਹੁੰਦੇ ਨੇ, ਚਾਟ ਮਸਾਲਾ, ਚਾਟ ਮਸਾਲਾ ਮੈਨੂੰ ਲੱਗਦਾ ਵੀ ਹੈਗਾ ਕਿਤੇ, ਦੇਖਣਾ ਪਊ,
ਉਹ ਤਾਂ ਨਹੀਂ ਹੋਣਾ ਆਪਣੇ, ਪਤਾ ਨਹੀਂ, ਮੈਨੂੰ ਨਹੀਂ ਪਤਾ ਉਹਦੇ ਬਾਰੇ, ਦੇਖਣਾ ਪੈਣਾ।
ਦੇਖਦੀ ਆ ਮੈਂ। ਗੁਰਮੇਹਰ ਗਿਆ ਟਿਊਸ਼ਨ, ਕਿਉਂਕਿ ਜਿਹੜੇ ਉਹ ਸੀਗੇ ਬ੍ਰੈਡ ਰੋਲ ਸੀ ਉਹ ਨਹੀਂ ਬਣਵਾਏ ਸੀਗੇ, ਉਹ ਟਿਊਸ਼ਨ ਗਿਆ, ਉਹਨੂੰ ਠੰਡੇ ਹੋ ਜਾਣੇ ਆ। ਤੇ ਟਿਊਸ਼ਨ ਦਾ ਪਤਾ ਫਿਰ ਥੋੜਾ ਜਿਹਾ ਲੇਟ ਬਣਾਉਣੇ ਨੇ, ਜਿਹਨੂੰ ਠੰਡੇ ਹੋ ਜਾਣੇ ਉਹਨੇ,
ਆ ਜਾਣਾ ਸਾਢੇ ਸੱਤ ਨੂੰ ਆ ਜਾਣਾ ਉਹਨੇ, ਸਾਢੇ ਸੱਤ ਨੂੰ ਆ ਜਾਣਾ। ਟਾਈਮ ਕੀ ਹੋਇਆ ਹਾਲੇ? ਪੌਣੇ ਸੱਤ ਹੋਏ ਹਾਲੇ ਤਾਂ। ਹਾਂ,
ਕਿਉਂਕਿ ਉਹ ਮੇਰੇ ਵਰਗਾ ਬੜਾ, ਉਹਨੂੰ ਠੰਡੀ ਚੀਜ਼ ਸਵਾਦ ਨਹੀਂ ਲੱਗਦੀ ਹੈਗੀ, ਮੈਨੂੰ ਵੀ ਠੰਡੀ ਚੀਜ਼ ਸਵਾਦ ਨਹੀਂ ਲੱਗਦੀ,
ਆ ਦੜੇ ਥੋੜੇ ਜਿਹੇ ਕੱਚੇ ਰੱਖ ਲੈਣੇ ਸੀ, ਦੁਬਾਰਾ ਰਾੜ ਦੇਣੇ ਸੀ ਤੇ ਆਏ ਤੇ ਫੇਰ ਤੇਲ ਗਰਮ ਕਰਕੇ
ਉਹਨੂੰ ਵੀ ਨੀ ਸਵਾਦ ਲੱਗਦੀ। ਮਹਾਵੀਰ ਤੇ ਠੰਡੀ ਖਾ ਕੇ ਖਾ ਕੇ ਖੁਸ਼ ਨੇ। ਕਮੈਂਟ ਤਾਂ ਤੁਹਾਡੇ ਹੱਕ ਹੱਕ 'ਚ ਹੀ ਆਉਣਗੇ ਤਾਂ ਮੈਨੂੰ ਪਤਾ ਹੀ ਆ।
ਫਿਰ ਸਹੀ ਆਉਣਗੇ, ਸੱਚੇ ਕਮੈਂਟ ਆਉਣੇ ਆ।
ਸਹੀ ਨਹੀਂ ਹੈਗੇ, ਸਹੀ ਅਸੀਂ ਹੋਈ ਆ।
ਲੈ
ਅਸੀਂ ਦੇਖਣ ਨੂੰ ਸ਼ਕਲੋਂ ਹੀ ਲੱਗਦੇ ਵੀ ਇਹੋ ਜਿਹੇ ਆ, ਅਸੀਂ ਦਿਲੋਂ ਬਹੁਤ ਚੰਗੇ ਆ।
ਹੂੰ ਹੂੰ ਹੋਰ ਮੇਰੀ ਗੱਲ ਹੋ ਰਹੀ ਹੈ। ਇਹ ਆਹ ਵੀ ਆਈਟਮ ਬਣਾਈ ਸੀਗੀ।
ਇਹ ਤਾਂ ਕਰ ਲੱਗੀ।
ਨਹੀਂ ਨਹੀਂ, ਵਿੱਚੋਂ ਨਰਮੀ ਆ ਇਹ। ਲਓ ਜੀ, ਚਾਟ ਮਸਾਲਾ ਪੈ ਗਿਆ। ਹੁਣ ਹੋਇਆ ਵਿਹਲੇ, ਪੰਜ ਵਜੇ ਦੇ ਲੱਗੇ ਹੋਏ ਅਸੀਂ। ਮੰਨ ਲਓ ਕਿ ਬਲਜਿੰਦਰ ਲੱਗੀ ਸੀ ਪੰਜ ਵਜੇ ਦੀ, ਹੁਣ ਵਿਹਲੀ ਹੋਈ ਹੈਗੀ ਤੇ ਖਾਣ ਲੱਗਦੇ ਹੁਣ। ਮਟੀਰੀਅਲ ਪੈ ਗਿਆ ਪਲੇਟਾਂ 'ਚ।
ਮਹਾਵੀਰ, ਬ੍ਰੈਡ ਪਕੌੜਾ ਖਾਏਗਾ? ਬ੍ਰੈਡ ਪਕੌੜਾ?
ਬ੍ਰੈਡ ਪਕੌੜਾ ਕਿ ਬ੍ਰੈਡ ਰੋਲ?
ਹਾਂ, ਬ੍ਰੈਡ ਰੋਲ ਵੀ ਹੈਗਾ, ਪਕੌੜਾ ਖਾਣਾ?
ਦੇਖ ਲੂੰਗਾ।
ਦੇਖੂਗਾ, ਕਹਿੰਦਾ ਦੇਖ ਲੈਣਾ।
ਆ ਚੱਕੋ
ਲਿਆ ਲਿਆ, ਉੱਧਰ ਹੀ ਲੈ ਆਓ। ਏਸੀ ਲਾ ਲਾ, ਗਰਮੀ ਬਹੁਤ ਜ਼ਿਆਦੇ ਆ।
ਮਹਾਵੀਰ
ਆ ਕੀ?
ਬ੍ਰੈਡ ਆ ਇਹ, ਬ੍ਰੈਡ ਪਕੌੜਾ। ਦੂਜਾ ਕੀ ਹੈ? Bread Bread roll.
role.
ਵਧੀਆ ਬਣ ਗਿਆ, ਗਰਮ ਨਾ ਹੋਵੇ। ਠੀਕ ਆ, ਸਵਾਦ ਆ ਕਿੰਨਾ? ਪੂਰਾ
ਹੂੰ
ਵੀ ਪੂਰੇ ਟੇਸਟੀ ਬਣੇ ਨੇ। ਆਹ ਹਲੇ ਖਾਣਾ ਤੇ ਬ੍ਰੈਡ ਪਕੌੜਾ ਮੈਂ ਖਾ ਲਿਆ। ਇਹ ਉਦੋਂ ਵੀ ਸਵਾਦ ਨੇ ਬ੍ਰੈਡ ਪਕੌੜੇ ਨਾਲ ਵੀ।
ਵੀ ਜਿੱਡੇ
ਮੈਂ ਨੀਂਦ ਆਈ ਪਈ ਹੈ।
ਨੀਂਦ ਚ ਹੀ ਖਾਈ ਜਾਂਦਾ ਇਹ, ਸੁੱਤਾ ਪਿਆ ਜੀ।
ਉੱਤੇ ਵੀ ਉੱਠੇ ਠਾਇਆ ਤਾਂ ਖਾਣ ਲੱਗ ਗਏ ਉੱਠ ਕੇ।